ਦੁਬਾਰਾ ਲਗਾਈ ਹੈਗੀ ਹੈ ਸਾਰੀ।
ਦੋ ਦੋ ਤਿੰਨ ਤਿੰਨ ਵਾਰੀ ਉਹਨੇ ਵੀ ਝੋਨਾ ਲਗਾਇਆ ਹੈ।
ਇੱਥੇ ਐਸਡੀਓ, ਜੇਈ ਉਹ ਆਂਦੇ ਨੇ, ਫੋਟੋਆਂ ਖਿੱਚ ਕੇ ਭੱਜ ਜਾਂਦੇ ਐ, ਹੋਰ ਕੁਝ ਨਹੀਂ ਕਰਦੇ ਜੀ।
ਭੱਜ ਜਾਂਦੇ ਮਹਿਕਮਾ ਨਹੀਂ ਕੋਈ ਐਮਐਲਏ ਨਹੀਂ ਆਂਦਾ।
ਉਹਨਾਂ ਕੋਲ ਪੱਲੇ ਹੀ ਹੈ ਨਹੀਂ ਉਹਨਾਂ ਦੇ। ਸਿਰਫ ਕੀ ਹੈ, ਆਂਦੇ ਆ, ਫੋਟੋ ਖਿੱਚਦੇ ਐ। ਇਹ ਇੰਨਾ ਤੋੜ ਬੰਨਿਆ ਗਿਆ ਕਾਗਜ਼ਾਂ 'ਚ ਸੌ ਸੌ ਬੰਦਾ ਪਾਉਂਦੇ ਆ।
ਫਿਰ ਤੁਸੀਂ
ਬੰਦੇ ਸਾਡੇ ਪਿੰਡ ਦੇ ਲੱਗੇ ਹੋਏ, ਕੋਈ ਉਹਨਾਂ ਦਾ ਬੰਦਾ ਨਹੀਂ ਲੱਗਿਆ ਹੋਇਆ।
ਸੱਠ ਬੰਦੇ ਹੈਗੇ ਆ ਪੂਰੇ ਨੈਟ ਗਿਣਤੀ ਵਾਲੇ।
ਪੂਰੇ ਨੈਟ ਹੈ ਭਾਈ ਜੀ ਉਹਨਾਂ ਦੇ।
ਪਰ ਹੁਣ ਐਵੇਂ ਆ ਵੀ ਅਸੀਂ ਕੰਮ ਲੈਣਾ ਜੀ, ਬਣਵਾਣਾ ਇਹਨੂੰ।
ਹੂੰ ਹੂੰ ਬਿਲਕੁਲ, ਹਾਂ ਸਹੀ ਹੈ ਜੀ, ਸਹੀ ਹੈ। ਆਪਾਂ ਰੋਲਾ ਹਾਂ ਵੀ ਹਾਂ ਰੁਕ ਜਾਣਾ, ਚੱਲਣ ਦਿਓ ਕੰਮ।
ਕਿਸੇ ਨਾਲ ਲੜਾਂਗੇ, ਕਰਾਂਗੇ ਤਾਂ ਇੱਥੇ ਕੰਮ ਰੁਕ ਜਾਣਾ।
ਠੀਕ ਹੈ ਜੀ,
ਇੱਥੇ ਆਪਾਂ ਕਿਸੇ ਨਾਲ ਲੜ ਕੇ ਕੰਮ ਨਹੀਂ ਵਿਗਾੜਨਾ।
ਠੀਕ ਹੈ ਵੀਰ ਜੀ, ਧੰਨਵਾਦ।
ਇਹਨਾਂ ਨੂੰ ਪੁੱਛ ਕਿਹੜੇ ਪਿੰਡ ਦੇ ਇਹਨੇ, ਪੁੱਛ ਪੁੱਛ ਇਹਨਾਂ ਨੂੰ ਕਿਹੜੇ ਪਿੰਡ ਦੇ।
ਨਹੀਂ ਅੰਕਲ, ਮੈਂ ਕਹਿ ਰਿਹਾ ਵੀ ਇਹ ਤੁਹਾਡੇ ਡਿਪਾਰਟਮੈਂਟ ਦੇ ਹੋਣਗੇ। ਤੁਸੀਂ ਕਹਿੰਦੇ ਹੋ ਵੀ ਸੌ ਬੰਦੇ ਸਾਡੇ ਲੱਗੇ ਹੋਏ ਨੇ।
ਸੌ ਦੇ ਕਰੀਬ ਬੰਦੇ ਹੈਗੇ ਨੇ ਇਹਦੇ ਕੋਲ, ਸਾਢੇ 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 ਸੱਤ।
ਹਾਂਜੀ, ਉਹ ਤੁਹਾਡੇ ਮੂੰਹ ਤੇ ਕਹਿੰਦੇ ਪਏ ਨੇ ਪਿੰਡ ਦੇ, ਮੈਂ ਤਾਂ ਨਹੀਂ ਕਹਿੰਦਾ ਪਿਆ। ਹਾਂਜੀ, ਅਸ਼ੋਕ ਕੁਮਾਰ ਜੀ, ਡਰੇਨ
ਅਸ਼ੋਕ ਕੁਮਾਰ।
ਦਰਸ਼ਕੋ, ਇਹ ਵੀਡੀਓ ਹੈ Fazilka ਦੇ ਪਿੰਡ ਸਾਬੂਆਣਾ ਦੀ, ਜਿੱਥੇ ਗਿੱਦੜਵਾਹਾ ਸੇਮ ਨਾਲਾ ਟੁੱਟ ਗਿਆ ਸੀਗਾ।
ਵਿਭਾਗ ਦੇ ਤੁਸੀਂ ਠੇਕੇਦਾਰ ਹੈਗੇ ਹੋ। ਅੱਛਾ, ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਕੀ ਆਫਤ ਹੈਗੀ?
ਇੱਥੇ ਜਦੋਂ ਅਸੀਂ ਰਿਪੋਰਟਿੰਗ ਕਰਦੇ ਪਏ ਸੀ ਤਾਂ
ਸੈਂਕੜੇ ਪਿੰਡਾਂ ਦਾ ਪਾਣੀ ਆ ਗਿਆ।
ਅੱਛਾ ਜੀ, ਅਚਾਨ ਅਚਾਨਕ ਪਾਣੀ ਆ ਗਿਆ।
ਸਰਕਾਰੀ ਠੇਕੇਦਾਰ ਵੀ ਪਹੁੰਚ ਗਏ। ਉਹਨਾਂ ਨਾਲ ਜਦੋਂ ਅਸੀਂ ਗੱਲਬਾਤ
ਲੋੜ ਤੋਂ ਵੱਧ ਬਰਸਾਤ ਹੋਈ ਹੈ।
ਹਾਂਜੀ, ਕਿੰਨਾ ਕਿਊਸਿਕ ਪਾਣੀ ਚੱਲਦਾ ਪਿਆ ਵੈਸੇ ਇਹਦੇ ਚੋਂ?
ਕੀਤੀ ਤਾਂ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਪਹਿਲੇ ਵੀਡੀਓ ਦੇਖੋ, ਫਿਰ ਮੈਂ ਤੁਹਾਨੂੰ ਪੂਰੀ ਗੱਲ ਦੱਸਦਾ।
ਨਾ ਕੋਈ ਹੈਡ ਹੈ, ਨਾ ਕੋਈ ਜਨਰੇਟਰ ਦਾ ਕੰਮ ਤਾਂ ਹੈ ਨਹੀਂ ਇੱਥੇ।
ਅੱਛਾ, ਇਹਦਾ ਕੋਈ ਤੋਲ ਮੋਲ ਨਹੀਂ ਹੈਗਾ। ਅੱਛਾ, ਪਿੰਡ ਦੇ ਕੁਝ ਬੰਦੇ ਕਹਿੰਦੇ ਸੀਗੇ ਵੀ ਇਹਦੀ ਪ੍ਰੋਪਰ ਸਫਾਈ ਨਾ ਹੋਣ ਕਾਰਨ ਇਸ ਤਰ੍ਹਾਂ ਦਾ ਹੋਇਆ।
ਇਹਨਾਂ ਇਹਨਾਂ ਇੱਥੇ ਕੋਈ ਹਾਂ ਨਹੀਂ, ਕੋਈ ਜੀ ਕੋਈ ਗੱਲ ਨਹੀਂ। ਪਾਣੀ ਦੇਖੋ, ਸਾਰੇ ਪੰਜਾਬ 'ਚ ਡੁੱਬਿਆ ਪਿਆ, ਸਾਰੀ ਥਾਂ ਸਫਾਈ ਨਹੀਂ ਹੋਈ, ਸਾਰਾ ਪੰਜਾਬ ਹੀ ਡੁੱਬਿਆ ਪਿਆ।
ਬਿਲਕੁਲ ਜੀ ਸਰ, ਹਾਂ ਹਾਂ
ਐਸੀ ਕੋਈ ਗੱਲ ਨਹੀਂ ਹੈਗੀ, ਮਤਲਬ ਯਾਨੀ ਕਿ ਵੀ ਆਪਣੇ ਪਾਣੀ ਕੁਦਰਤੀ ਬਰਸਾਤ ਹੀ ਬਹੁਤ ਜ਼ਿਆਦਾ, ਹਿਸਾਬ ਤੋਂ ਜ਼ਿਆਦਾ ਹੋਈ, ਹਿਸਾਬ ਤੋਂ ਜ਼ਿਆਦਾ ਹੋਈ।
ਕੁਦਰਤ ਦੀ ਬਰਸਾਤ ਹੈਗੀ ਹੈ। ਇੱਕ ਕਹਿੰਦੇ ਪਏ ਸੀਗੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਪਿੱਛੋਂ ਪਾਣੀ ਜਿਹੜਾ ਹੈਗਾ ਉਹ ਕਿਹੜੀ ਮਾਈਨਰ ਰੋਕ ਦਿਓ, ਕਬੂਲ ਸ਼ਾਹ ਮਾਈਨਰ, ਤੇ ਪਾਣੀ ਥੋੜਾ ਘੱਟ ਜੇ, ਇੱਕ ਵਾਰੀ ਘੱਟ ਜਾਏਗਾ ਤੇ ਬੰਨ ਬੰਨਿਆ ਜਾਏਗਾ ਤੇ।
ਨਹੀਂ ਨਹੀਂ, ਇਹਦਾ ਕੋਈ ਪ੍ਰਬੰਧ ਨਹੀਂ ਹੈਗਾ ਪਿੱਛੇ ਹੈ ਨਹੀਂ।
ਅੱਛਾ, ਇਹ ਜਿਹਾ ਵੀ ਕੋਈ ਪ੍ਰਬੰਧ ਨਹੀਂ।
ਸਾਰਾ ਪਾਣੀ ਸੇਮ ਨਾਲ ਆਇਆ, ਸੇਮ ਨਾਲ ਪਾਣੀ ਨਹਿਰ 'ਚ ਕਿਵੇਂ ਪਾ ਦਈਏ?
ਹਾਂਜੀ
ਸੇਮ ਨਾਲ ਪਾਣੀ ਚੱਕ ਕੇ ਨਹਿਰਾਂ, ਸੇਮ ਨਾਲ ਨੀਵੇਂ ਨੇ, ਨਹਿਰਾਂ ਉੱਚੀਆਂ ਨੇ, ਕਿਵੇਂ ਪਾ ਦਈਏ?
ਠੀਕ ਹੈ।
ਲੋਕਾਂ ਦੀ ਮੰਗ ਜਾਇਜ਼ ਨਹੀਂ ਹੈਗੀ।
ਅੱਛਾ, ਮਤਲਬ ਇਹ ਜਾਇਜ਼ ਨਹੀਂ ਹੈਗੀ।
ਨਾ ਨਾ,
ਠੀਕ ਹੈ, ਮਤਲਬ ਇਹ ਪਾਣੀ ਰੁਕ ਨਹੀਂ ਸਕਦਾ, ਪਿੱਛੋਂ ਰੁਕ ਨਹੀਂ ਸਕਦਾ।
ਪਾਣੀ ਜੋ ਆਇਆ ਕਿ ਪਿੰਡਾਂ ਦਾ ਪਾਣੀ ਹੈ, ਬਰਸਾਤ ਦਾ ਪਾਣੀ ਹੈ, ਹੌਲੀ ਹੌਲੀ ਛੋਟੇ ਛੋਟੇ ਸੇਮ ਨਾਲ ਸ਼ੁਰੂ ਹੁੰਦਾ ਹੋਇਆ ਵੱਡੇ ਸੇਮ ਨਾਲ 'ਚ ਆ ਗਿਆ ਲਾਸਟ।
ਹੂੰ ਠੀਕ ਹੈ ਜੀ।
ਇਹਦਾ ਕੋਈ ਅਲਟਰਨੇਟ ਨਹੀਂ।
ਅੱਛਾ, ਸਫਾਈ ਦਾ ਵੀ ਠੇਕਾ ਠੁਕਾ ਆਪਣੇ ਕੋਲ ਹੀ ਹੈਗਾ ਇਹਨਾਂ ਦਾ?
ਨਹੀਂ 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 ਨਹੀਂ।
ਸਫਾਈ ਦਾ ਠੇਕਾ ਨਹੀਂ ਹੈ ਤੁਹਾਡੇ ਕੋਲ? ਕਿਹੜਾ ਕਿਹੜਾ ਠੇਕਾ ਜੀ?
ਆ ਤੋੜ ਵਾ, ਤੋੜ ਮੈਂ ਮੈਂ ਕੇ ਬੰਦ ਤੋੜ ਬੰਦ ਤੋੜ
ਅੱਛਾ, ਤੋੜ ਬੰਦ ਹੋ ਇਹ ਇਸ ਚੀਜ਼ ਦਾ ਮਹਿਕਮਾ ਤੁਹਾਡੇ ਕੋਲ।
ਹਾਂ ਹਾਂ,
ਕਿੰਨੀ ਲੇਬਰ ਲੱਗੀ ਹੋਈ ਹੈ ਤੁਹਾਡੀ ਇੱਥੇ?
ਇੱਥੇ ਲੇਬਰ ਹੈਗੀ ਸੌ ਤੋਂ ਵੱਧ ਹੈਗੀ, ਸੌ ਡੇਢ ਸੌ।
ਉਹ ਕਹਿੰਦੇ ਸੀ ਸੱਠ ਕੁ ਬੰਦੇ ਭੇਜੇ ਨੇ ਤੁਹਾਡੇ ਡਿਪਾਰਟਮੈਂਟ। ਇਹ ਸਾਹਮਣੇ ਵਾਲੇ ਬੰਦੇ ਹੈਗੇ ਨੇ ਨਾ ਜੀ?
ਸਾਰੇ ਬੰਦੇ ਹੈਗੇ ਵਿੱਚ ਇੱਥੇ ਹੈਗੇ।
ਸੌ ਤਾਂ ਨਹੀਂ ਹੋ ਸਕਦੇ ਠੇਕੇਦਾਰ ਸਾਹਿਬ।
ਕੋਈ ਗੱਲ ਨਹੀਂ, ਗਿਣਤੀ ਕਰਨਾ ਸ਼ਾਮ ਨੂੰ, ਗਿਣਤੀ ਕਰਨਾ।
ਠੇਕੇਦਾਰ ਸਾਹਿਬ ਨਹੀਂ, ਗਿਣਤੀ ਤਾਂ ਚਲੋ ਤੁਸੀਂ ਕਰ ਲਿਆ ਜੇ, ਪਰ ਇਹ ਤਾਂ ਸਾਹਮਣੇ ਵਾਲੇ ਤਾਂ ਸੌ ਨਹੀਂ ਨਜ਼ਰ ਆ ਰਹੇ।
ਹਾਂ, ਕੱਲ ਕੱਲ ਗਿਣਤੀ ਕਰ ਲਓ ਤੁਸੀਂ। ਯਾਰ ਇੱਧਰ ਹੀ ਆ ਗੱਟੇ ਕੌਣ ਪਾ ਰਿਹਾ? ਇੱਧਰ ਹੀ ਮਾਰ ਗੱਟੇ ਕੌਣ?
ਇਹ ਵਾਲੇ ਇਹ ਵਾਲੇ ਬੰਦੇ ਮੈਂ ਮੈਂ ਪੁੱਛ ਕੇ ਆਇਆ, ਉਹ ਕਹਿੰਦੇ ਛੋਟੀ ਓਡੀਆਂ ਦੇ ਹੈਗੇ ਨੇ।
ਪੁੱਛ ਕੇ ਪੁੱਛ ਕੇ ਉਹਨਾਂ ਨੂੰ, ਉਹਨਾਂ ਪਰ ਲੇਬਰ ਦੇ ਬੰਦੇ ਕਿਉਂ ਨਹੀਂ ਲੱਗਾ ਉਹਦਾ ਪੁੱਛ।
ਹਾਂ, ਇਹ ਕਹਿੰਦੇ ਸਾਬੂਆਣੇ ਦੇ ਹੈਗੇ ਨੇ।
ਉਹ ਯਾਰ ਸਾਰੇ ਬੰਦੇ ਸਾਰੇ ਬੰਦੇ ਮਿਕਸ ਹੈਗੇ ਪਿੰਡ ਪਿੰਡ ਦੇ ਲੇਬਰ ਬੰਦੇ ਉਹਦੇ ਆਪਦੇ।
ਹਾਂਜੀ ਹਾਂਜੀ
ਓਡੀਆਂ ਦੇ ਗਏ, ਐਵੇਂ ਝੂਠ ਮਾਰੀ ਜਾਂਦਾ। ਕਿਹੜਾ ਚਾਰ
ਇਹਨਾਂ ਨੂੰ ਪੁੱਛ ਕਿਹੜੇ ਪਿੰਡ ਦੇ ਇਹਨੇ, ਪੁੱਛ ਪੁੱਛ ਇਹਨਾਂ ਨੂੰ ਕਿਹੜੇ ਪਿੰਡ ਦੇ।
ਨਹੀਂ ਅੰਕਲ, ਮੈਂ ਕਹਿ ਰਿਹਾ ਵੀ ਇਹ ਤੁਹਾਡੇ ਡਿਪਾਰਟਮੈਂਟ ਦੇ ਹੋਣਗੇ। ਤੁਸੀਂ ਕਹਿੰਦੇ ਹੋ ਵੀ ਸੌ ਬੰਦੇ ਸਾਡੇ ਲੱਗੇ ਹੋਏ ਨੇ।
ਸੌ ਦੇ ਕਰੀਬ ਬੰਦੇ ਹੈਗੇ ਨੇ ਇਹਦੇ ਕੋਲ ਸਾਢੇ ਸੱਠ ਸਾਢੇ
ਹਾਂਜੀ, ਉਹ ਤੁਹਾਡੇ ਮੂੰਹ ਤੇ ਕਹਿੰਦੇ ਪਏ ਨੇ ਪਿੰਡ ਦੇ, ਮੈਂ ਤਾਂ ਨਹੀਂ ਕਹਿੰਦਾ ਪਿਆ।
ਪਿੰਡ ਦੇ ਬੰਦੇ ਹੁਣ ਕਿਆ, ਹਾਲੇ ਗਿਣਤੀ ਤਾਂ ਹੋ ਹੀ ਨਹੀਂ ਸਕਦੀ। ਗਿਣਤੀ ਕਰੋ ਇਹਨਾਂ, ਗਿਣਤੀ ਕਰੋ।
ਅੰਕਲ, ਗਿਣਤੀ ਦੀ ਗੱਲ ਨਹੀਂ ਹੈਗੀ, ਉਹ ਪਿੰਡ ਦੇ ਹੀ ਬੰਦੇ ਨੇ ਨਾ ਤੁਹਾਡੇ, ਉਹ ਸਵੇਰ ਦੇ ਲੱਗੇ ਹੋਏ ਨੇ ਨਾ।
ਹਾਂਜੀ ਹਾਂਜੀ ਬੋਲੋ। ਦੇਖੋ, ਮੈਂ ਮੇਰੇ ਮੇਰੇ- ਮੇਰੇ ਬੰਦੇ, ਮੈਂ ਤਿੰਨ ਆਪਣੀ ਪੰਜ ਪਿੰਡਾਂ ਲੇਬਰਾਂ ਬੁਲਾਈਆਂ ਨੇ, ਗਿਣਤੀ ਸ਼ਾਮ ਨੂੰ ਪੇਮੈਂਟ ਦੇ ਉਹਨਾਂ ਗਿਣਤੀ ਕਰਾਂਗੇ।
ਅੱਛਾ ਚਲੋ, ਤੁਸੀਂ ਸੌ ਭੇਜੇ ਹੋਣਗੇ, ਪਰ ਕਿੰਨੇ?
ਕੋਈ ਲੋਕਲ ਬੰਦੇ ਪਿੰਡ ਦੇ ਵੀ ਲੱਗੇ ਹੋਏ ਨੇ। ਸ਼ਾਮ ਸ਼ਾਮ ਨੂੰ ਸ਼ਾਮ ਉਹ ਯਾਰ ਕੰਮ ਕਰ ਤੂੰ, ਮੇਰੀ ਗੱਲ ਸੁਣ, ਮੇਰੇ
ਸੌ ਬੰਦੇ ਸਾਨੂੰ ਗਿਣਾਵੇ ਇੱਥੇ ਲੈਣ 'ਚ ਖੜਾ ਕੇ।
ਕੰਮ ਕਰੋ, ਭਾਵੇਂ ਕੰਮ ਨਾ ਰੋਕੋ।
ਕੰਮ ਕਰਨ ਦੀ ਕੀ ਗੱਲ ਹੈ?
ਤੂੰ ਤਕਲੀਫ ਬਣਾ ਤੂੰ
ਕਰੋ ਕਰੋ ਕੰਮ ਕਰੋ, ਕਰੋ।
ਗਿਣਾਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂ ਨਹੀਂ ਲੈਣਾ?
ਸ਼ਾਮ ਨੂੰ ਬਹੁਤ
ਸ਼ਾਮ ਨੂੰ ਦੇ
ਸੌ ਬੰਦੇ ਗਿਣਾਵੇ ਇੱਥੇ।
ਉਹ ਚਾਲੀ ਬੰਦਿਆਂ ਦੇ ਪੈਸੇ ਵੀ ਖਾਣੇ ਐ।
ਹਾਂਜੀ।
ਉਹ ਨਹੀਂ ਸੌ ਬੰਦਾ ਯਾਰ।
ਸਰ, ਇਹਨਾਂ ਨੇ ਚਾਲੀ ਬੰਦਿਆਂ ਦੇ ਪੈਸੇ ਵੀ ਖਾਣੇ ਆ ਨਾਲ ਹੈ।
ਨਹੀਂ, ਠੇਕੇਦਾਰ ਸਾਹਿਬ ਮੈਨੂੰ ਮੂੰਹ ਤੇ ਕਹਿੰਦੇ ਪਏ ਨੇ, ਠੇਕੇਦਾਰ ਸਾਹਿਬ ਮੈਨੂੰ ਮੂੰਹ ਤੇ ਕਹਿੰਦੇ ਪਏ ਨੇ ਸੌ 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 ਬੰਦੇ ਭੇਜੇ ਹੋਏ ਨੇ।
ਹਾਂ, ਉਹ ਇਹ ਨਾ ਸਿਸਟਮ ਇਹੋ ਜਿਹਾ ਹੀ ਹੈ, ਇਹ ਤਾਂ ਪਿੰਡ ਲੱਗਿਆ ਖੜਾ ਨਾਲ ਕਰ ਤਾਂ ਕਰਕੇ
ਨਹੀਂ, ਇਹ ਤਾਂ ਮੈਨੂੰ ਪਤਾ ਵੀ ਸੌ ਬਾਹਰ ਨਹੀਂ ਹੈਗੇ।
ਸੱਠ ਬੰਦੇ ਆਏ ਇਹਨਾਂ ਦੇ, ਸਵੇਰੇ ਗਿਣਤੀ ਕਰਾਈਏ ਸਾਡੇ ਸਾਹਮਣੇ। ਇਹ ਸਭ ਝੂਠ ਬੋਲੀ ਜਾਂਦੇ ਆ ਜੀ, ਖਾਲੀ ਗੱਲਾਂ ਹੈਗੀਆਂ ਸਾਰੀਆਂ।
ਕਰੋ ਯਾਰ, ਕਰੋ, ਕੰਮ ਕਰੋ।
ਸੌ ਬੰਦਾ ਮੈਨੂੰ ਪੂਰਾ ਕਰਾ ਦੇ, ਸੌ ਬੰਦਾ ਨਾਮ ਨਾ ਡਟਕਾਓ।
ਪ੍ਰਧਾਨ ਜੀ, ਘੱਟੋ ਘੱਟ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਸਾਰੇ ਜ਼ਿਮੀਂਦਾਰਾਂ ਨੇ ਇੱਥੇ ਝੋਨਾ ਲਾ ਕੇ ਵੇਖਿਆ।
ਫਸਲ ਤਾਂ ਡੁੱਬ ਗਈ।
ਹੂੰ, ਫਸਲ ਤਾਂ ਡੁੱਬ ਚੁੱਕੀ ਆ, ਤਾਂ ਦੁਬਾਰਾ ਲਗਾਈ ਹੈਗੀ ਹੈ ਸਾਰੀ।
ਗਰੀਬ ਆਦਮੀ ਨੇ ਕੋਈ ਠੇਕੇ ਲਈ ਹੈ, ਦੋ ਦੋ ਤਿੰਨ ਤਿੰਨ ਵਾਰੀ ਉਹਨੇ ਵੀ ਝੋਨਾ ਲਗਾਇਆ ਹੈ, ਠੀਕ ਹੈ, ਫੋਟੋ ਖਿੱਚ ਕੇ ਭੱਜ ਜਾਂਦੇ ਜੀ।
ਇੱਥੇ ਐਸਡੀਓ ਜੇਈ ਉਹ ਆਂਦੇ ਨੇ, ਫੋਟੋਆਂ ਖਿੱਚ ਕੇ ਭੱਜ ਜਾਂਦੇ ਆ, ਹੋਰ ਕੁਝ ਨਹੀਂ ਕਰਦੇ ਜੀ। ਉਹਨਾਂ ਕੋਲ ਪੱਲੇ ਹੀ ਹੈ ਨਹੀਂ ਉਹਨਾਂ ਦੇ।
ਕੋਈ ਮਹਿਕਮਾ ਨਹੀਂ ਆਂਦਾ, ਕੋਈ ਐਮਐਲਏ ਨਹੀਂ ਆਂਦਾ।
ਸਿਰਫ ਕੀ ਹੈ, ਆਂਦੇ ਆ, ਫੋਟੋ ਖਿੱਚਦੇ ਆ। ਇਹ ਇੰਨਾ ਤੋੜ ਬੰਨਿਆ ਗਿਆ ਕਾਗਜ਼ਾਂ 'ਚ ਸੌ ਸੌ ਬੰਦਾ ਪਾਉਂਦੇ ਆ, ਬੰਦੇ ਸਾਡੇ ਪਿੰਡ ਦੇ ਲੱਗੇ ਹੋਏ, ਕੋਈ ਉਹਨਾਂ ਦਾ ਬੰਦਾ ਨਹੀਂ ਲੱਗਿਆ ਹੋਇਆ।
ਫਿਰ ਤੁਸੀਂ
ਸੱਠ ਬੰਦੇ ਹੈਗੇ ਆ ਪੂਰੇ ਨੈਟ ਗਿਣਤੀ ਵਾਲੇ।
ਪੂਰੇ ਨੈਟ ਹੈ ਭਾਈ ਜੀ ਉਹਨਾਂ ਦੇ।
ਪਰ ਹੁਣ ਐਵੇਂ ਆ ਵੀ ਅਸੀਂ ਕੰਮ ਲੈਣਾ ਜੀ, ਬਣਵਾਣਾ ਇਹਨੂੰ।
ਹੂੰ ਹੂੰ ਬਿਲਕੁਲ, ਹਾਂ, ਸਹੀ ਹੈ ਜੀ, ਸਹੀ ਹੈ। ਆਪਾਂ ਰੋਲਾ ਹਾਂ ਹਾਂ ਰੁਕ ਜਾਣਾ, ਚੱਲਣ ਦਿਓ ਕੰਮ।
ਕਿਸੇ ਨਾਲ ਲੜਾਂਗੇ, ਕਰਾਂਗੇ ਤਾਂ ਇੱਥੇ ਕੰਮ ਰੁਕ ਜਾਣਾ।
ਠੀਕ ਹੈ ਜੀ,
ਇੱਥੇ ਆਪਾਂ ਕਿਸੇ ਨਾਲ ਲੜ ਕੇ ਕੰਮ ਨਹੀਂ ਵਿਗਾੜਨਾ।
ਠੀਕ ਹੈ ਵੀਰ ਜੀ, ਧੰਨਵਾਦ। ਯੋ ਸਾਹਿਬ ਇੱਥੇ ਆਏ ਸੀ ਤੇ ਰਾਤੀ ਐਕਸੀਅਨ ਸਾਹਿਬ ਨਾਲ ਨੂੰ ਦੱਸਤਾ ਗਿਆ ਸੀਗਾ।
ਦਰਅਸਲ ਜਦੋਂ ਅਸੀਂ ਕਵਰੇਜ ਕਰ ਰਹੇ ਸੀ ਤਾਂ ਮੌਕੇ ਤੇ ਪਹੁੰਚੇ ਠੇਕੇਦਾਰ ਸਾਹਿਬ ਨੂੰ ਅਸੀਂ ਪੁੱਛ ਲਿਆ ਕਿ ਕਿੰਨੇ ਬੰਦੇ ਕੰਮ ਕਰ ਰਹੇ ਨੇ।
ਉਹ ਦੇਖੋ, ਉਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਬੰਦੇ ਪਾਣੀ ਦੇ ਅੱਗੇ ਡਟ ਕੇ ਖੜੇ ਨੇ ਤੇ ਉਹਨਾਂ ਦੁਆਰਾ ਜਿਹੜਾ ਉਹ ਪਾਣੀ ਨੂੰ ਰੋਕਿਆ ਗਿਆ।
ਉਹਨਾਂ ਨੇ ਕਿਹਾ ਕਿ ਸੌ ਡੇਢ ਸੌ ਬੰਦਾ ਸਾਡਾ ਲੱਗਿਆ ਹੋਇਆ, ਪਰ ਮੌਕੇ ਤੇ ਮੌਜੂਦ ਉੱਥੇ ਚਾਲੀ ਪੰਜਾਹ ਬੰਦੇ ਸੀਗੇ। ਪਿੰਡ ਵਾਸੀਆਂ ਨੇ ਕਿਹਾ ਕਿ ਬੰਦੇ ਲੱਗਣ ਤੋਂ ਪਹਿਲਾਂ ਠੇਕੇਦਾਰ ਨੇ ਉੱਥੇ ਗਿਣਤੀ ਕੀਤੀ ਸੀਗੀ ਤਾਂ ਸੱਠ ਬੰਦੇ ਸੀਗੇ।
ਇਹ ਦ੍ਰਿਸ਼ ਕਿੰਨੇ ਉਹ ਹੈਗੇ ਨੇ। ਆਪਾਂ ਦੇਖ ਕੋਸ਼ਿਸ਼ ਕਰਾਂਗੇ, ਜੇ ਪਰਲੇ ਪਾਸੇ ਜਾ ਸਕਦੇ ਹੋ ਹੋਵਾਂਗੇ ਤਾਂ ਬੇੜੀ ਦੇ ਦੁਆਰਾ ਤੇ ਉੱਥੋਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਵਾਂਗੇ।
ਪਿੰਡ ਵਾਸੀਆਂ ਨੇ ਕਿਹਾ ਕਿ ਠੇਕੇਦਾਰ ਸਾਹਿਬ ਝੂਠ ਬੋਲ ਰਹੇ ਨੇ ਤੇ ਮੌਕੇ ਤੇ ਉਹਨਾਂ ਨੇ ਕਿਹਾ ਕਿ ਸੱਠ ਬੰਦਿਆਂ ਤੋਂ ਪਲੱਸ ਕੋਈ ਬੰਦੇ ਨਹੀਂ ਸੀਗੇ।
ਫਿਲਹਾਲ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੇ ਰਾਹਤ ਕਾਰਿਆ ਜਿਹੜਾ ਇਹ ਗੱਟੇ ਭਰ ਕੇ ਲਗਾਏ ਜਾ ਰਹੇ ਨੇ।
ਅਗਰ ਡੇਢ ਸੌ ਬੰਦੇ ਹੁੰਦੇ ਤਾਂ ਸੌ ਬੰਦੇ ਹੁੰਦੇ ਤਾਂ ਵੀ ਇਹ ਪਾੜ ਜਲਦੀ ਭਰਿਆ ਜਾਣਾ ਸੀਗਾ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਜੇਕਰ ਠੇਕੇਦਾਰ ਨੇ ਸੌ ਬੰਦਿਆਂ ਦੀ ਲੇਬਰ ਪਾਈ ਹੈ ਤਾਂ ਬਾਕੀ ਚਾਲੀ ਬੰਦੇ ਕਿਹੜੇ ਪਾਸੇ ਗਏ?
ਇਹ ਕਿਹੜੇ ਪਿੰਡ ਵੱਲੋਂ ਵੀਰ ਜੀ ਲੱਗੇ ਹੋ ਤੁਸੀਂ? ਸਾਬੂਆਣਾ ਤੋਂ ਲੱਗੇ ਹੋਏ ਹੋ? ਅੱਛਾ ਅੱਛਾ, ਸਾਰੇ ਹੀ? ਕੁਛ ਓਡੀਆਂ।
ਇਸੇ ਗੱਲ ਨੂੰ ਲੈ ਕੇ ਉੱਥੇ ਕਾਫੀ ਖਿੱਚਤਾਨ ਹੋਈ,
ਓਡੀਆਂ ਜੀ,
ਆ ਜਾਓ ਅੱਗੇ, ਥੋੜਾ ਅੱਗੇ ਆ ਜਾਓ।
ਪਰ ਕਿਉਂਕਿ ਇਸ ਨਾਲ ਕੰਮ
ਪੰਜਾਹ ਸੱਠ ਬੰਦੇ ਪ੍ਰਸ਼ਾਸਨ ਦੇ ਆ ਨਾਲ।
ਕਿਹੜਾ ਪਿੰਡ ਹੈ?
'ਚ ਵਿਘਨ ਪੈਂਦਾ ਸੀ, ਇਸ ਕਰਕੇ ਅਸੀਂ
ਸਾਬੂਆਣੇ ਦੇ ਆ ਜੀ ਅਸੀਂ।
ਹਾਂ, ਠੀਕ ਠੀਕ।
ਜ਼ਿਆਦਾ ਗੱਲ ਨੂੰ ਅੱਗੇ ਨਹੀਂ ਵਧਾਏ।
ਇਹ ਸਵਾ ਤਿੰਨ ਵਜੇ ਦੇ ਲੱਗੇ ਖੜੇ ਆ,
ਲੇਕਿਨ ਮੌਕੇ ਤੇ
ਅੱਛਾ ਅੱਛਾ
ਬੰਨਿਆ ਗਿਆ।
ਇਹੀ ਨਿਕਲ ਕੇ ਸਾਹਮਣੇ
ਅੱਛਾ।
ਬਾਕੀ ਪਿੰਡ ਸਾਰਾ ਹੀ ਸੀ ਸਵੇਰੇ
ਆਇਆ ਕਿ
ਨਹੀਂ, ਇਹ
ਤਾਂ।
ਠੇਕੇਦਾਰ ਸਾਹਿਬ ਕਹਿੰਦੇ ਸੀ ਸੌ ਬੰਦੇ ਅਸੀਂ ਲਗਾਏ ਹੋਏ ਨੇ, ਪਰ ਉੱਥੇ ਮੌਕੇ ਤੇ ਸੱਠ ਬੰਦੇ ਠੇਕੇਦਾਰ ਦੇ ਲੱਗੇ ਹੋਏ ਸੀਗੇ।
ਤਾਂ ਬਹੁਤ ਟਾਈਮ ਹੋ ਗਿਆ ਤੇ ਮੇਰੇ ਖਿਆਲ ਨਾਲ ਹਾਲੇ ਵੀ ਜਿੱਥੋਂ ਤੱਕ। ਅੱਛਾ
ਬਾਕੀ ਬੰਦੇ ਕਿਉਂ ਨਹੀਂ ਲਗਾਏ ਗਏ, ਲੇਬਰ ਪੂਰੀ ਕਿਉਂ ਨਹੀਂ ਆਈ, ਜਾਂ ਸਾਰੀ ਲੇਬਰ ਦੇ ਪੈਸੇ ਪੈਣਗੇ, ਇਹ ਇੱਕ ਬਾਅਦ ਦੀ ਇਨਵੈਸਟੀਗੇਸ਼ਨ ਦਾ ਸਵਾਲ ਹੈਗਾ।
ਅੱਛਾ, ਬਾਰਾਂ ਤੇਰਾਂ ਫੁੱਟ ਡੂੰਘਾ ਹੈਗਾ। ਠੀਕ ਹੈ। ਤੇ ਡਿਪਾਰਟਮੈਂਟ ਦੀ ਮੈਂ ਸੁ- ਕੋਈ ਦੱਸ ਰਿਹਾ ਸੀ, ਕਹਿੰਦੇ ਲੇਬਰ ਲੱਗੀ ਹੋਈ ਹੈ।
ਤੁਹਾਨੂੰ ਅਸੀਂ ਇੱਕ- ਇੱਕ ਗੱਲ ਹੋਰ ਇੱਥੇ ਦੱਸ ਦਈਏ ਕਿ ਇਹ ਮਾਈਨਰ ਪੰਦਰਾਂ ਦਿਨ ਪ- ਅ, ਇਹ ਸੇਮਨਾਲਾ ਪੰਦਰਾਂ ਦਿਨ ਪਹਿਲਾਂ ਵੀ ਟੁੱਟਿਆ ਸੀਗਾ ਤੇ ਉਦੋਂ ਵੀ ਪਿੰਡ ਵਾਸੀਆਂ ਦਾ ਭਾਰੀ
ਹਾਂਜੀ, ਕਿੰਨੇ? ਸੱਠ ਬੰਦੇ ਉਹਨਾਂ ਦੇ ਵੀ ਲੱਗੇ ਹੋਏ ਨੇ। ਅੱਛਾ।
ਤਿਰਪਾਲ ਵੀ ਭੇਜਿਆ ਉਹਨਾਂ ਨੇ, ਸਾਡੀ ਬੜੀ ਮਦਦ ਕੀਤੀ ਹੈ ਜੀ।
ਨੁਕਸਾਨ ਹੋਇਆ ਸੀਗਾ। ਇਸ ਵਾਰੀ ਫੇਰ ਟੁੱਟ ਗਿਆ, ਉਹਨਾਂ ਉਹਨਾਂ ਹੀ ਖੇਤਾਂ 'ਚ ਪਾਣੀ ਭਰ ਗਿਆ, ਝੋਨਾ ਡੁੱਬ ਚੁੱਕਿਆ ਹੈ ਤੇ ਨਰਮੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ।
ਅੱਛਾ ਅੱਛਾ ਜੀ। ਆ ਤਿਰਪਾਲ ਵੀ ਭੇਜੇ ਨੇ ਪੂਜਾ ਲੂਥਰਾ ਨੇ, ਉੱਥੇ ਵੀ ਹਾਲਾਤ ਬਹੁਤ ਖਤਰਨਾਕ ਹੀ ਹੈਗੇ ਨੇ ਤੇ ਪ੍ਰਸ਼ਾਸਨ ਵੀ ਮੈਨੂੰ ਲੱਗਦਾ ਕਿਉਂਕਿ ਤਾਂ ਵੀ ਉਧਰ ਜ਼ਿਆਦਾ ਬਿਜ਼ੀ ਹੋਣਾ ਹੈ। ਤੇ ਬੇੜੀ, ਇਹ ਬੇੜੀ ਤੋਂ ਪਰਲੇ ਪਾਸੇ ਅ, ਜਿਹੜਾ ਹੈ, ਉਹ ਮਿੱਟੀ ਦੇ ਗੱਟੇ ਭੇਜੇ ਜਾ ਰਹੇ ਨੇ ਦੋਨਾਂ ਪਾਸੇ ਤੋਂ।